ਗਿਆਨੀ ਹਰਪ੍ਰੀਤ ਸਿੰਘ ਹੋਰਾਂ ਤੇ ਕੱਲ੍ਹ ਵੀ ਆਪਾਂ ਗੱਲਬਾਤ ਕੀਤੀ। ਚਲੋ ਉਧਰੋਂ ਤੇ ਉਹਨਾਂ ਦੀ ਜਿਹੜੀ ਹੈ ਰੱਦ ਕੀਤਾ ਗਿਆ ਉਹਨਾਂ ਨੂੰ, ਉਹਨਾਂ ਦੀਆਂ ਸੇਵਾਵਾਂ ਨੂੰ ਰੱਦ ਕੀਤਾ ਗਿਆ, ਪਰ ਜਿਹੜੀ ਜਾਂਚ ਕਮੇਟੀ ਸੀ ਉਹਨਾਂ ਨੇ ਜਾਂਚ ਰਿਪੋਰਟ ਵੀ ਜਿਹੜੀ ਹੈ ਉਹ ਕਹਿ ਲਓ ਕਿ ਸਾਂਝੀ ਕਰਤੀ ਹੈ ਸਭ ਦੇ ਨਾਲ। ਉਹਦੇ ਵਿੱਚ ਕਾਫੀ ਸਾਰੇ ਨੁਕਤੇ ਨੇ, ਕਾਫੀ ਸਾਰੀਆਂ ਗੱਲਾਂ ਨੇ, ਪਰ ਇੱਕ ਨੁਕਤਿਆਂ ਦੇ ਵਿੱਚ ਵਿੱਚ ਇੱਕ ਬੀਬੀ ਦਾ ਜ਼ਿਕਰ ਵੀ ਹੋ ਰਿਹਾ। ਇਹ ਬੀਬੀ ਕੌਣ ਹੈ, ਕਿਉਂ ਜ਼ਿਕਰ ਹੋ ਰਿਹਾ ਵਾਰ-ਵਾਰ, ਇਹਦੇ ਬਾਰੇ ਵੀ ਥੋੜ੍ਹੀ ਜਾਣਕਾਰੀ ਦਿਓ ਜੀ।
ਦੇਖੋ, ਆ ਆ ਜਿਹੜੀ ਰਿਪੋਰਟ ਨਸ਼ਰ ਹੋਈ ਆ ਕੱਲ, ਆ ਪਈ ਆ, ਤਿੰਨ ਕੁ ਪੇਜ ਹੈ ਜਿਹੜੇ ਮਿਲੇ ਆ।
ਜੀ।
ਤਾਂ ਇੱਕ ਚੀਜ਼ ਦੇਖੋ, ਫਿਰ ਜਿਹੜੀਆਂ ਗੱਲਾਂ ਆਪਾਂ ਕਰਦੇ ਹੁੰਦੇ ਆ ਲਗਭਗ ਕਈ ਵਾਰ ਨਾ ਵੈਸੀਆਂ ਚੀਜ਼ਾਂ ਹੀ ਵਾਪਰਦੀਆਂ।
ਹੂੰ ਬਿਲਕੁਲ।
ਆਪਾਂ ਇੱਕ ਆਪਣੀ ਆਡੀਅੰਸ ਨੂੰ ਬਈ ਆਪ ਦਾ ਪੁਆਇੰਟ ਆਫ View ਦੱਸਿਆ ਸੀਗਾ ਕਿ ਸ਼ਾਇਦ ਗਿਆਨੀ ਹਰਪ੍ਰੀਤ ਸਿੰਘ ਜੀ ਮੋਰਚਾ ਖੋਲ ਕੇ ਹੀ ਚੱਲਣਗੇ।
ਹੂੰ ਜੀ।
ਤਾਂ ਤੁਸੀਂ ਦੇਖੋ ਕਿ ਕੱਲ ਜਿਹੜੀ ਉਹਨਾਂ ਦੀ ਹਮਲਾਵਰ ਸਪੀਚ ਸੀਗੀ,
ਹੂੰ
ਜਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਦੋ ਦਸੰਬਰ ਨੂੰ ਇਹ ਮੁਗਲਾਂ ਵਾਂਗੂ ਟੋਲਾ ਬਣਾ ਕੇ ਲੈ ਕੇ ਆਏ ਸੀਗੇ,
ਹੂੰ ਫਲੈਟ ਤੇ ਬੇਬਾਕ।
ਬੜੇ ਬੜੇ ਭਾਰੇ ਸ਼ਬਦ ਇਸਤੇਮਾਲ ਕੀਤੇ ਸਨ ਸੁਖਬੀਰ ਸਿੰਘ ਬਾਦਲ ਵਾਸਤੇ, ਅਕਾਲੀ ਦਲ ਬਾਦਲ ਵਾਸਤੇ।
ਜੀ ਬਿਲਕੁਲ ਬਿਲਕੁਲ। ਹੂੰ
ਮਤਲਬ ਆਪਾਂ ਕਹਿ ਸਕਦੇ ਹਾਂ ਕਿ ਸ਼ਬਦਾਂ ਦੀ ਐਸੀ ਉਹਨਾਂ ਨੇ ਚੋਟ ਕੀਤੀ, ਐਸੀ ਚੋਟ ਕੀਤੀ ਕਿ ਜਿੱਥੋਂ ਇੱਕ ਗੱਲ ਸਾਫ਼ ਹੋ ਗਈ ਕਿ ਗਿਆਨੀ ਹਰਪ੍ਰੀਤ ਸਿੰਘ ਹੁਣ ਜਿੱਥੇ ਵੀ ਰਹਿਣਗੇ ਜਾਂ ਜਿੱਥੇ ਵੀ ਜਾਣਗੇ,
ਹੂੰ ਜੀ ਜੀ। ਹੂੰ
ਉਹ ਮਤਲਬ ਕਿ ਕੋਈ ਤਨਜ਼ੀਮ ਹੁੰਦੀ ਹੈ ਜਾਂ ਪ੍ਰਚਾਰਕ ਦੇ ਤੌਰ ਤੇ ਉਹਨਾਂ ਦੀ ਜਿਹੜੀ ਜ਼ਿੰਮੇਵਾਰੀ ਹੁੰਦੀ ਕੋਈ ਵੀ, ਪਰ ਉਹ ਅਕਾਲੀ ਦਲ ਬਾਦਲ ਦੇ ਵਿਰੋਧੀ ਨੇਤਾ ਵਜੋਂ ਹੀ ਵਿਚਰਨਗੇ।
ਜੀ।
ਇਹ ਇਹ ਗੱਲ ਸਾਫ਼ ਹੈ ਹੁਣ।
ਹੂੰ ਸਾਫ਼ ਹੈ ਬਿਲਕੁਲ, ਜਿਸ ਤਰ੍ਹਾਂ ਉਹ ਬਿਆਨ ਹੁਣ ਦੇ ਰਹੇ ਜਾਂ ਗੱਲਾਂ ਕਰ ਰਹੇ।
ਤੇ ਇਹੀ ਆਪਾਂ ਇੱਕ ਅੰਦਾਜ਼ਾ ਲਾ ਰਹੇ ਸੀਗੇ ਕਿ ਉਹ ਚੁੱਪ ਨਹੀਂ ਬੈਠਣ ਵਾਲੇ, ਉਹ ਇੱਕ ਰਸਤਾ ਮਤਲਬ ਕਿ ਆਪਦਾ ਤਿਆਰ ਕਰਨਗੇ
ਹੂੰ ਜੀ, ਇਖਤਿਆਰ ਹੋਰ ਕਰ ਸਕਦੇ ਆ, ਵੱਖਰਾ ਰਸਤਾ ਹੋ ਸਕਦਾ, ਕੋਈ ਤਰੀਕਾ ਹੋਰ ਹੋ ਸਕਦਾ, ਪਰ ਰਹਿਣਗੇ ਐਕਟਿਵ।
ਜੀ। ਦੂਜੀ ਚੀਜ਼, ਹਾਂਜੀ, ਦੂਜੀ ਚੀਜ਼ ਤੁਸੀਂ ਦੇਖੋ ਕਿ ਜਿਵੇਂ ਹੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਇਹ ਸਭ ਕੁਝ ਵਾਇਰਲ ਹੁੰਦਾ ਹੈ,
ਜੀ। ਹੂੰ
ਤਿਵੇਂ ਨਾਲ ਦੀ ਨਾਲ ਇਹ ਜਿਹੜੀ ਜਾਂਚ ਰਿਪੋਰਟ ਸੀ ਇਹ ਜਨਤਕ ਹੋ ਜਾਂਦੀ ਹੈ।
ਜਨਤਕ ਹੋ ਜਾਂਦੀ ਹੈ ਬਿਲਕੁਲ।
ਇਹ ਕਿਸਨੇ ਕੀਤੀ ਹੈ ਸਾਨੂੰ ਨਹੀਂ ਪਤਾ, ਅਸੀਂ ਵੀ ਡਾਊਨਲੋਡ ਕਰ ਲਈ।
ਹੂੰ ਜੀ।
ਠੀਕ ਹੈ ਜੀ, ਇਹ ਜਿੰਨੀ ਜਾਂਚ ਰਿਪੋਰਟ ਸੀਗੀ ਇਹ ਅਸੀਂ ਵੀ ਡਾਊਨਲੋਡ ਮਾਰ ਲਈ, ਆਪਣੇ ਟੇਬਲ ਤੇ ਪਈ ਆ।
ਹੂੰ ਜੀ ਜੀ ਜੀ।
ਤਾਂ ਇਹ ਦੋਏ ਚੀਜ਼ਾਂ ਜਿਹੜੀਆਂ ਹੁਣ ਕਹਿ ਲਓ ਕਿ ਟਕਰਾ ਰਹੀਆਂ ਨੇ
ਔਰ ਇੱਕ ਚੀਜ਼ ਦੇਖੋ ਕਿ ਇਹਦੇ ਵਿੱਚ ਵੀ ਹਰ ਉਹ ਕੱਲੀ ਕੱਲੀ ਚੀਜ਼ ਦਾ ਜ਼ਿਕਰ ਹੈ ਜਿਹੜਾ ਪਹਿਲਾਂ ਜ਼ਿਕਰ ਚੱਲਦਾ ਰਿਹਾ ਪਿਛਲੇ ਮਹੀਨੇ ਦੋ ਮਹੀਨੇ ਤੋਂ, ਜੋ ਜੋ ਵੀ ਗੱਲ ਆਈ ਸਾਹਮਣੇ ਸਾਰੀਆਂ ਦੇ ਵਿੱਚ ਨੇ ਲਗਭਗ।
ਜੀ। ਬਿਲਕੁਲ ਤੁਸੀਂ ਸਹੀ ਕਿਹਾ। ਹੁਣ ਇਹਦੇ ਵਿੱਚ ਇੱਕ ਦੋ ਚੀਜ਼ਾਂ ਜਿਹੜੀਆਂ ਨੇ ਕਾਬਲੇ ਗੌਰ ਨੇ।
ਹੂੰ
ਇੱਕ ਤੇ ਇਹ ਆ ਕਿ ਮਾਨ ਸਾਹਿਬ ਦੀ ਰਹਾਇਸ਼ ਤੇ ਜਦੋਂ ਉਹਨਾਂ ਦੀ ਸ਼ਾਦੀ ਸੀ,
ਜੀ,
ਉਸ ਵੇਲੇ ਜੋ ਗੁਰੂ ਸਾਹਿਬ ਦੇ ਸਰੂਪ ਗਏ ਤੇ ਤਲਾਸ਼ੀ ਹੋਈ, ਉਹਦਾ ਜ਼ਿਕਰ ਕਰ ਦਿੱਤਾ ਗਿਆ ਕਿ ਤੁਸੀਂ ਉਸ ਵੇਲੇ ਜ਼ਿੰਮੇਵਾਰ ਸੋ, ਤੁਸੀਂ ਐਕਸ਼ਨ ਲੈਣਾ ਸੀ, ਕਿਉਂ ਨਹੀਂ?
ਹੂੰ ਜੀ,
ਹੁਣ ਦੇਖੀ ਜਾਇਓ, ਨੁਕਤਾ ਦਰ ਨੁਕਤਾ ਵਿਚਾਰੋ।
ਹੂੰ ਬਿਲਕੁਲ, ਹੂੰ ਹੂੰ
ਅਜਨਾਲਾ ਥਾਣੇ ਦੇ ਵਿੱਚ ਜੋ ਪਾਲਕੀ ਲਿਜਾਈ ਗਈ, ਅੰਮ੍ਰਿਤਪਾਲ ਸਿੰਘ ਵਾਲਾ ਐਪੀਸੋਡ,
ਜੀ, ਅੰਮ੍ਰਿਤਪਾਲ ਸਿੰਘ ਵਾਲਾ ਕੇਸ, ਬਿਲਕੁਲ,
ਕਿ ਤੁਸੀਂ ਉਹਦੇ ਵਿੱਚ ਕਮੇਟੀ ਇੱਕ ਬਣਾ ਕੇ ਮੁੜ ਕੇ ਖਾਮੋਸ਼ ਹੋ ਗਏ।
ਹੂੰ
ਫਿਰ ਇਸ ਤੋਂ ਇਲਾਵਾ ਰਾਘਵ ਚੱਢਾ ਦੀ ਸ਼ਾਦੀ ਦੀ ਸ਼ਮੂਲੀਅਤ ਤੋਂ ਲੈ ਕੇ ਚਰਨਜੀਤ ਸਿੰਘ ਚੰਨੀ ਜੀ ਦੇ ਬੇਟੇ ਜਿਹੜੇ ਕਿ ਪਤਿਤ ਨੇ, ਉਹਨਾਂ ਦੀ ਅਰਦਾਸ ਨੂੰ ਆਧਾਰ ਬਣਾਇਆ ਗਿਆ।
ਹੂੰ ਹੂੰ ਜੀ।
ਫਿਰ ਕਿਹਾ ਗਿਆ ਕਿ ਇਹਨਾਂ ਨੇ ਸੰਪਰਕ ਕਰਨ ਤੇ ਵੀ ਕਮੇਟੀ ਕੋਲ ਆਪਦਾ ਕੋਈ ਪੱਖ ਨਹੀਂ ਰੱਖਿਆ।
ਹੂੰ ਜੀ।
ਅੱਗੇ ਆ ਜੋ ਸਭ ਤੋਂ ਵੱਡਾ ਜਿਹੜਾ ਇਸ ਜਾਂਚ ਦੇ ਵਿੱਚ ਦਾਅਵਾ ਕੀਤਾ ਗਿਆ, ਉਹ ਹੈ ਕਿ ਅਠਾਰਾਂ ਮਿੰਟ ਦੀ ਜਿਹੜੀ ਸਪੀਚ ਤੁਹਾਨੂੰ ਪਤਾ Takht Sri Damdama Sahib ਤੋਂ ਇਹਨਾਂ ਨੇ ਦਿੱਤੀ ਸੀਗੀ, ਦਸੰਬਰ ਦੀ ਗੱਲ ਹੈ,
ਹੂੰ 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 ਜੀ,
ਕਿ ਉਸ ਵੇਲੇ ਇਹਨਾਂ ਨੇ ਪੰਜ ਪਿਆਰਿਆਂ ਦੇ ਸਨਮੁਖ ਆਪ ਜਾਣਦੇ ਉਹਨਾਂ ਨੂੰ ਬੁਲਾਇਆ।
ਹੂੰ
ਤੇ ਸਭ ਤੋਂ ਵੱਡੀ ਗੱਲ ਹੈ ਕਿ ਅਠਾਰਾਂ ਮਿੰਟ ਦੀ ਸਪੀਚ ਕਰਦਿਆਂ ਤਕਰੀਬਨ ਪੰਦਰਾਂ ਮਿੰਟ ਕੀਰਤਨ ਰੁਕਾਵਟ ਪੈਦਾ ਹੋ ਗਈ ਉਹਦੇ ਚ, ਰੁਕਵਾਇਆ ਗਿਆ ਬਿਲਕੁਲ।
ਰੁਕਵਾਇਆ ਗਿਆ, ਜੀ, ਹੂੰ ਜੀ ਜੀ
ਯਾਨੀ ਧਾਰਮਿਕ ਤੌਰ ਤੇ ਕਈ ਚੀਜ਼ਾਂ ਇਹਨਾਂ ਨੇ ਇਹਦੇ ਚ ਸ਼ਾਮਲ ਕਰ ਲਈਆਂ।
ਜੀ।
ਬਿਲਕੁਲ ਐਂਡ ਤੇ ਜਾ ਕੇ, ਚਲੋ ਇਹ ਤੇ ਸਾਰੀਆਂ ਗੱਲਾਂ ਹੋਈਆਂ ਨਾ, ਐਂਡ ਤੇ ਜਾ ਕੇ ਇੱਕ ਨਾ
ਇਹ ਇਹ ਧਾਰਮਿਕ ਪੱਖ ਸੀ, ਦੂਸਰਾ ਜਿਹੜਾ ਥੋੜਾ ਜਿਹਾ ਨਿੱਜੀ ਪੱਖ ਕਹਿ ਸਕਦੇ ਆਪਾਂ,
ਐਂਡ ਤੇ ਜਾ ਕੇ ਨਾ ਇੱਕ ਚੀਜ਼ ਲਿਖਦੇ ਆ ਇਹ ਜਾਂਚ ਦੇ ਵਿੱਚ, ਵਿਦੇਸ਼ ਯਾਤਰਾਵਾਂ ਤੇ ਬੀਬੀ ਫਲਾਂ ਕੌਰ, ਮੈਂ ਪ੍ਰਾਈਵੇਸੀ ਦਾ ਹਮੇਸ਼ਾ ਖਿਆਲ ਰੱਖਦਾ, ਤੁਹਾਨੂੰ ਪਤਾ ਹੈ, ਠੀਕ ਹੈ ਜੀ, ਬੀਬੀ ਫਲਾਂ ਕੌਰ ਨੂੰ ਨਾਲ ਲੈ ਕੇ ਜਾਣਾ ਵੀ ਉਚਿਤ ਨਹੀਂ ਹੈ।
ਨਾਮ ਨਹੀਂ ਲੈਣਾ, ਬਿਲਕੁਲ ਜੀ। ਹੂੰ
ਸਿਰਫ ਇੱਕ ਲਾਈਨ ਇਹਨਾਂ ਨੇ ਲਿਖੀ ਹੈ ਸਾਹਿਬ, ਸਿਰਫ ਇੱਕ ਲਾਈਨ ਲਿਖੀ ਹੈ, ਇਸ ਤੋਂ ਇਲਾਵਾ ਬਿਲਕੁਲ
ਹਾਂ, ਉਹ ਇਸ ਤੋਂ ਬਿਨਾਂ ਕੋਈ ਜਾਣਕਾਰੀ ਨਹੀਂ ਹੈ ਵੀ ਇਹ ਕੌਣ ਬੀਬੀ ਨੇ। ਹੂੰ
ਉਕਤ ਬੀਬੀ ਕੌਣ ਹੈ
ਜੀ
ਕਿਸੇ ਕੋਲ ਇਹਦੀ ਕੋਈ ਜਾਣਕਾਰੀ ਨਹੀਂ। ਪਰ ਗੱਲ ਇਹ ਆ ਕਿ ਦੇਖੋ, ਐਡਾ ਵੱਡਾ ਤੁਸੀਂ ਕਿਸੇ ਜਥੇਦਾਰ ਤੇ ਇਲਜ਼ਾਮ ਲਾਇਆ ਹੈ,
ਹੂੰ ਹੂੰ
ਨਾ ਤਾਂ ਜਥੇਦਾਰ ਖੁੱਲ੍ਹ ਕੇ ਇਸ ਬਾਰੇ ਦੱਸ ਰਹੇ ਨੇ ਵੀ ਇਹ ਕਹਾਣੀ ਕੀ ਹੈ ਜੀ, ਕਿਉਂਕਿ ਤੁਸੀਂ ਜੇ ਕਿਸੇ ਨਾਲ ਕੋਈ ਯਾਤਰਾ ਹੀ ਨਹੀਂ ਕੀਤੀ ਤਾਂ ਤੁਸੀਂ ਸਭ ਸਬੂਤ ਪੇਸ਼ ਕਰ ਸਕਦੇ ਹੋ ਜੀ ਵੀ ਮੈਂ ਇਹਨਾਂ ਯਾਤਰਾਵਾਂ ਤੇ ਗਿਆ ਜੀ, ਦੱਸੋ ਕੌਣ ਸੀ ਮੇਰੇ ਨਾਲ।
ਦੱਸ ਰਹੇ ਨੇ, ਬਿਲਕੁਲ, ਹੂੰ ਆਹ ਤੁਸੀਂ ਤਾਂ ਮਿੰਟਾਂ 'ਚ ਕਹਿੰਦੇ ਹੁੰਦੇ ਨੇ, ਅੰਦਰ ਹੋਵੇ ਸੱਚ ਤੇ ਕੋਠੇ ਚੜ੍ਹ ਕੇ ਨੱਚ। ਹੂੰ ਜੀ
ਤੇ ਜੇ ਮੰਨ ਲਓ ਤੁਸੀਂ ਬਤੌਰ ਜਥੇਦਾਰ ਗਏ ਹੋ ਤੇ ਤੁਹਾਡੀਆਂ ਤਾਂ ਟਿਕਟਾਂ ਦਾ ਵੀ ਅਰੇਂਜਮੈਂਟ ਸੰਗਤ ਨੇ ਕੀਤਾ ਹੋਏਗਾ ਤੇ ਉਹਨਾਂ ਦੇ ਕੋਲ ਟਿਕਟਾਂ ਦਾ ਵੀ ਹੋਏਗਾ ਹਵਾਲਾ,
ਹੂੰ ਬਿਲਕੁਲ, ਹੂੰ ਹੂੰ ਸਬੂਤ ਲੱਭਣ ਨੂੰ ਤੇ ਬਹੁਤ ਲੱਭ ਜਾਣੇ।
ਸਬੂਤ ਲੱਭਣ ਨੂੰ ਤਾਂ ਮਿੰਟ ਹੈ, ਮਿੰਟ ਵੱਜਦਾ ਜੀ।
ਜੀ। ਹੂੰ ਹੂੰ
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਇੱਕ ਪੰਕਤੀ 'ਚ ਇਦਾਂ ਸਭ ਕੁਝ ਨਿਬੇੜ ਦੇਣਾ ਸਾਹਿਬ।
ਹੂੰ
ਅਸੀਂ ਫਿਰ ਆਪਣੇ ਪੱਧਰ ਤੇ ਥੋੜਾ ਘੋਖ ਪੜਤਾਲ ਕੀਤੀ ਹੈ ਜੀ ਇਸ ਮਾਮਲੇ ਦੀ।
ਜੀ। ਹੂੰ
ਜੋ ਉਕਤ ਨਾਮ ਦਿੱਤਾ ਗਿਆ
ਹੂੰ
ਉਹਦੇ ਵਿੱਚ ਇੱਕ ਚੀਜ਼ ਕਹਿ ਲਓ ਕਥਿਤ ਤੌਰ ਤੇ ਜੋ ਪਤਾ ਲੱਗਦੀ ਆ ਕਿ ਇੱਕ ਸੰਸਥਾ ਦੇ ਵਿੱਚ ਹੀ ਇਹ ਬੀਬੀ ਬਤੌਰ ਕਰਮਚਾਰੀ ਹੈ, ਐਸਜੀਪੀਸੀ ਹੀ ਉਹਨੂੰ ਰਨ ਕਰਦੀ ਹੈ, ਠੀਕ ਹੈ ਜੀ।
ਜੀ। ਹੂੰ ਹੂੰ
ਤੇ ਸ਼ਾਇਦ ਡਾਈਵੋਰਸ ਵੀ ਹੋ ਗਿਆ ਬੀਬੀ ਦਾ, ਬਾਅਦ ਸੈਪਰੇਸ਼ਨ ਹੋ ਗਈ ਦੋਨੇ, ਚਲੋ ਤੇ ਅਗਲੇ ਦਾ ਨਿੱਜੀ ਮਸਲਾ ਹੈ ਬਈ ਇੱਥੋਂ ਕੁ ਤੱਕ ਪਤਾ ਲੱਗਦਾ ਹੈ।
ਹੂੰ ਜੀ ਜੀ ਬਿਲਕੁਲ। ਹੂੰ
ਹੁਣ ਹਾਂਜੀ, ਇੱਕ ਅਕਾਲੀ ਆਗੂ ਨਾਲ ਗੱਲ ਕਰਨ ਤੇ ਉਹਨੇ ਇਹ ਦਾਅਵਾ ਕੀਤਾ ਕਥਿਤ ਤੌਰ ਤੇ ਕਿ ਦਰਅਸਲ ਇਹ ਜਿਹੜੀਆਂ ਯਾਤਰਾਵਾਂ ਹੋਈਆਂ ਬਤੌਰ ਸੈਕਟਰੀ ਦੱਸ ਕੇ ਹੋਈਆਂ ਉਹਨਾਂ ਨੂੰ।
ਮਤਲਬ ਕੁੰਡੀ ਹੋਰ ਨਿਕਲ ਰਹੀ ਹੈ ਵਿੱਚੋਂ ਕੁਛ। ਹੂੰ ਜੀ।
ਇਹ ਵੀ ਹੁਣ ਇੱਕ ਨਵਾਂ ਭੰਬਲ ਭੂਸਾ ਜੀ।
ਹੂੰ ਹੂੰ ਪੁਸ਼ਟੀ ਨਹੀਂ ਕਰਦੇ, ਬਿਲਕੁਲ।
ਮੈਂ ਉਸ ਦਾਅਵੇ ਦੀ ਕੋਈ ਪੁਸ਼ਟੀ ਤੇ ਨਹੀਂ ਕਰਦਾ, ਪਰ ਇਹ ਜੇ ਦੇਖੀਏ ਤੇ ਸਿੱਖ ਕੌਮ ਦੇ ਜਥੇਦਾਰਾਂ 'ਚ ਇਸ ਤਰ੍ਹਾਂ ਦੀ ਰੀਤ ਨਹੀਂ ਹੈ ਕਿ ਸਾਹਿਬ, ਠੀਕ ਹੈ ਨਾ ਜੀ।
ਹੂੰ ਜੀ ਬਿਲਕੁਲ।
ਸੋ ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇੱਕ ਵੱਖਰਾ ਸਸਪੈਂਸ ਜਿਹੜਾ ਇੱਕ ਲਾਈਨ ਨੇ ਕ੍ਰੀਏਟ ਕਰ ਦਿੱਤਾ ਹੈ ਜੀ।
ਹੂੰ ਜੀ ਜੀ।
ਅਸੀਂ ਕਿਸੇ ਦੇ ਤਾਲੁਕਾਤ ਜਾਂ ਕਿਸੇ ਦੀ ਨਿੱਜੀ ਜ਼ਿੰਦਗੀ ਨੂੰ ਅਸੀਂ ਕੋਈ ਨਿਸ਼ਾਨਾ ਨਹੀਂ ਬਣਾ ਰਹੇ, ਪਰ ਉਹ ਜਿਹੜੀ ਗੱਲ ਬੜੀ ਕਹਿ ਲਓ ਕਿ ਇਹਨਾਂ ਨੇ ਇੱਕ ਵਲੇਟ ਕੇ ਰੱਖ ਦਿੱਤੀ, ਜਦ ਕਿ ਤੁਸੀਂ ਗੱਲ ਕਿਸੇ ਜਥੇਦਾਰ ਤੇ, ਕਿਸੇ ਜਥੇਦਾਰ ਨੂੰ ਵੀ ਛੱਡੋ, ਆਮ ਬੰਦੇ ਤੇ ਵੀ ਤੁਸੀਂ ਵਿਆਹੁਤਾ ਬੰਦੇ ਤੇ, ਮੈਂ ਮੈਂ ਮੰਨ ਲਓ ਮੈਰਿਡ ਲਾਈਫ ਚ ਹਾਂ ਸਰ,
ਔਰ ਕਿਸੇ ਤਰ੍ਹਾਂ ਦਾ ਕੋਈ ਪ੍ਰਸ਼ਨ ਚਿੰਨ੍ਹ ਨਹੀਂ ਲਾਉਂਦੇ ਅਸੀਂ, ਬਿਲਕੁਲ। ਹੂੰ ਜੀ। ਆਮ ਬੰਦੇ ਤੇ ਵੀ ਤੁਸੀਂ। ਜੀ ਜੀ।
ਮੇਰੇ ਬਾਰੇ ਵੀ ਜੇ ਕੋਈ ਇਸ ਤਰ੍ਹਾਂ ਦੀ ਗੱਲ ਹੋਏਗੀ ਤਾਂ ਮੇਰੇ ਵਾਸਤੇ ਕੋਈ ਛੋਟੀ ਗੱਲ ਨਹੀਂ ਹੈ, ਠੀਕ ਹੈ ਨਾ ਜੀ।
ਹੂੰ ਹੂੰ ਸੱਚਮੁੱਚ। ਹੂੰ
ਕਿਉਂਕਿ ਮੇਰੀ ਜੇ ਫੈਮਿਲੀ ਹੈ ਤਾਂ ਫਿਰ ਤੁਹਾਨੂੰ ਪਤਾ ਉਹ ਗੱਲ ਵੱਡੀ ਬਣ ਜਾਂਦੀ ਹੈ।
ਬਣ ਜਾਂਦੀ ਹੈ, ਬਿਲਕੁਲ।
ਤਾਂ ਜਿਹੜਾ ਜਥੇਦਾਰ ਹੈ ਉਹ ਤਾਂ ਫਿਰ ਬਹੁਤ ਮਹੱਤਵਪੂਰਨ ਪਦਵੀ ਤੇ ਹੈ ਨਾ ਜੀ।
ਹੂੰ ਜੀ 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 ਬਿਲਕੁਲ। ਮਿੰਟੂ ਜੀ, ਕਾਫੀ ਸਾਰੇ ਦੋਸਤਾਂ ਦੇ ਕਮੈਂਟ ਨੇ, ਉਹ ਵੀ ਆਪਾਂ ਸ਼ਾਮਲ ਕਰ ਲਈਏ। ਜਸਵਿੰਦਰ ਜੀ ਕਹਿ ਰਹੇ ਨੇ ਕਿ ਕੀ ਗਿਆਨੀ ਜੀ ਕੋਰਟ ਵਿੱਚ ਜਾਣਗੇ ਜੀ? ਇੱਧਰ ਮੁਕੱਦਰ ਸਿੰਘ ਜੀ ਨਾਲ ਹੀ ਇਸ ਕਮੈਂਟ ਦਾ ਜਵਾਬ ਵੀ ਕਹਿ ਲਓ ਇੱਧਰੋਂ ਹੀ ਮਿਲ ਰਿਹਾ। ਕਹਿੰਦੇ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਵਕੀਲਾਂ ਨੇ ਫੈਸਲਾ ਕਰ ਲਿਆ ਕਿ ਉਹ ਇਸ ਫੈਸਲੇ ਦੇ ਖਿਲਾਫ ਹਾਈ ਕੋਰਟ ਦੇ ਵਿੱਚ ਜਾਣਗੇ।
ਨਹੀਂ, ਮਤਲਬ ਕਿ ਜਾਂਚ ਦੇ ਖਿਲਾਫ
ਜੀ, ਇਸ ਫੈਸਲੇ ਦੇ ਇਹਨਾਂ ਨੇ ਫੈਸਲੇ ਲਿਖਿਆ ਹੋਇਆ।
ਨਹੀਂ, ਫੈਸਲਾ ਨਹੀਂ, ਇਹ ਜਾਂਚ ਰਿਪੋਰਟ ਹੈ ਜਿਹੜੀ ਐਸਜੀਪੀਸੀ ਨੇ ਕਮੇਟੀ ਬਣਾਈ।
ਹੂੰ
ਤੇ ਇਹਦਾ ਮਤਲਬ ਇਹ ਹੈ ਕਿ ਇਹ ਫਿਰ ਜਿਹੜੇ ਫੈਸਲੇ ਨੇ ਇਸ ਤਰ੍ਹਾਂ ਦੀਆਂ ਸੰਸਥਾਵਾਂ ਦੇ, ਉਹ ਹੁਣ ਕੋਰਟਾਂ 'ਚ ਚੈਲੰਜ ਹੋਣਗੇ।
ਹੂੰ ਆਪਾਂ ਪਹਿਲਾਂ ਵੀ ਵੇਖਿਆ ਸੀ ਕਿ ਬਹੁਤ ਜ਼ਿਆਦਾ ਖਿਲਾਰਾ ਪਿਆ ਐਸਜੀਪੀਸੀ ਦੇ ਵਿੱਚ ਜਾਂ।
ਇਹ ਵੀ ਇੱਕ ਬਹੁਤ ਵੱਡਾ ਸਵਾਲ ਪੈਦਾ ਹੋ ਜਾਏਗਾ। ਪਰ ਜੋ ਵੀ ਹੈ, ਮੈਂ ਮੈਂ ਇੱਥੇ ਇੱਕ ਸਵਾਲ ਐਸਜੀਪੀਸੀ ਨੂੰ ਵੀ ਕਰਾਂਗਾ ਕਿ ਜੇ ਤੁਸੀਂ ਇਹ ਚੀਜ਼ ਲਿਖ ਰਹੇ ਹੋ, ਦੇਖੋ ਅਸੀਂ ਕੋਈ ਗਿਆਨੀ ਜੀ ਦੇ ਬਰਖਲਾਫ ਨਹੀਂ ਹੈ, ਅਸੀਂ ਕੋਈ ਅਕਾਲੀ ਦਲ ਬਾਦਲ ਦੇ ਪਰਸਨਲੀ ਬਰਖਲਾਫ ਨਹੀਂ ਹੈ।
ਹੂੰ ਜੀ। ਹੂੰ
ਸਾਡਾ ਕੰਮ ਹੈ ਚੀਜ਼ਾਂ ਨੂੰ ਵਿਸ਼ਲੇਸ਼ਣ ਦੇਣਾ, ਚੀਜ਼ਾਂ ਤੇ ਸਵਾਲ ਕਰਨੇ।
ਜੀ ਜੀ।
ਚਲੋ ਆਪਾਂ ਇੱਕ ਚੀਜ਼ ਹੋਰ ਦੇਖੀਏ, ਆਪਾਂ ਗੱਲ ਕੀਤੀ ਹੈ ਕਿ ਠੀਕ ਹੈ ਜੀ, ਇਸ ਨਾਮ ਤੋਂ ਕੋਈ ਬੀਬੀ ਹੈਗੀ ਆ, ਹੁਣ ਯਾਤਰਾਵਾਂ ਹੋਈਆਂ ਜਾਂ ਨਹੀਂ ਹੋਈਆਂ ਸਾਨੂੰ ਨਹੀਂ ਪਤਾ, ਜਾਂਚ ਪੜਤਾਲ ਦਾ।
ਹੂੰ ਹੂੰ ਜੀ।
ਪਰ ਗੱਲ ਇਹ ਆ ਕਿ ਇਹ ਤੇ ਫਿਰ ਕਈ ਸਾਲ ਪੁਰਾਣਾ ਮਸਲਾ ਹੋ ਰਿਹਾ ਹੈ, ਤੇ ਜੇ ਗਿਆਨੀ ਜੀ ਤੁਹਾਡੀ ਹਾਂ ਚ ਹਾਂ ਭਰਦੇ ਰਹਿੰਦੇ, ਫਿਰ ਇਹ ਸਾਰੀਆਂ ਚੀਜ਼ਾਂ ਕੀ ਇਦਾਂ ਹੀ ਚੱਲਦੀਆਂ ਰਹਿੰਦੀਆਂ?
ਹੂੰ ਹੂੰ ਪਹਿਲਾਂ ਕਿਉਂ ਨਹੀਂ ਮਸਲਾ ਸਾਹਮਣੇ ਆਇਆ?
ਬਿਲਕੁਲ। ਤਾਂ ਮਤਲਬ ਇਹ ਕੋਈ, ਹਾਂਜੀ ਜੀ ਬਿਲਕੁਲ, ਇਹ ਚੀਜ਼ਾਂ ਜਿਹੜੀਆਂ ਨੇ ਸਭ ਇਹ ਇਹ ਬਹੁਤ ਸਵਾਲ ਪੈਦਾ ਕਰ ਦਿੰਦੀਆਂ ਨੇਗਾ।
ਇਕੱਲਾ ਇਕੱਲਾ ਕਿਉਂ ਨਹੀਂ, ਸਾਰੇ ਇਕੱਠੇ ਹੀ ਕਿਉਂ ਆ ਗਏ ਫਿਰ? ਹੂੰ
ਗੱਲ ਤੇ ਸੰਸਥਾਵਾਂ ਦੇ ਵਕਾਰ ਤੇ ਹੁੰਦਾ ਹੈ, ਕਾਰਕਰਦਗੀ ਦੇ ਵਕਾਰ ਤੇ ਹੁੰਦਾ ਹੈ ਸਾਹਿਬ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਹੂੰ ਹੂੰ ਹੂੰ
ਠੀਕ ਹੈ ਨਾ ਜੀ, ਕਿ ਜੇ ਮੰਨ ਲਓ ਗਿਆਨੀ ਹਰਪ੍ਰੀਤ ਸਿੰਘ ਸੁਖਬੀਰ ਸਿੰਘ ਬਾਦਲ ਦੇ ਉਲਟ ਮੋਰਚਾ ਨਾ ਖੋਲਦੇ, ਫਿਰ ਜੋ ਵੀ ਸੀ, ਜੋ ਵੀ ਉਹ ਜਿਉਂ ਦਾ ਤਿਉਂ ਚੱਲਦਾ ਰਹਿੰਦਾ ਜੀ।
ਜੀ, ਆਹੋ, ਚੱਲ ਰਿਹਾ ਸੀ, ਚੱਲ ਰਿਹਾ ਸੀ, ਬਿਲਕੁਲ।
ਇਹ ਵੀ ਇੱਕ ਬੜਾ ਵੱਡਾ ਸਵਾਲ ਹੈ ਨਾ ਜੀ।
ਹੂੰ ਹੂੰ ਜੀ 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 ਇੱਕ ਮਿੱਤਰ ਤਰਨ ਜੀ ਇਹ ਕਹਿ ਰਹੇ ਨੇ ਕਿ ਗਿਆਨੀ ਜਥੇਦਾਰ ਹਰਪ੍ਰੀਤ ਸਿੰਘ ਨੇ ਕਹਿੰਦੇ ਜੋ ਜੋ ਕਿਹਾ ਉਹ ਵੀਡੀਓ ਤਾਂ ਸਾਹਮਣੇ ਆ ਗਈਆਂ, ਪਰ ਵਿਰਸਾ ਸਿੰਘ ਵਲਟੋਹਾ ਨੇ ਕਹਿੰਦੇ ਜਿਹੜੀ ਉਸ ਮੌਕੇ ਤੇ ਬਿਆਨਬਾਜ਼ੀ ਕੀਤੀ ਸੀ ਉਹਦੀਆਂ ਕਲਿੱਪਾਂ ਜਾਰੀ ਕਿਉਂ ਨਹੀਂ ਕਰ ਰਹੇ ਕਹਿੰਦੇ। ਇੱਕ ਮਿੱਤਰ ਹੋਰ ਇੱਥੇ ਕਹਿ ਰਹੇ ਨੇ ਮੁਕੱਦਰ ਸਿੰਘ ਜੀ, ਕਹਿੰਦੇ ਕਿ ਮੈਂ ਗਿਆਨੀ ਹਰਪ੍ਰੀਤ ਸਿੰਘ ਨੂੰ ਸਹੀ ਨਹੀਂ ਕਹਿੰਦਾ, ਪਰ ਦੋਸ਼ੀ ਕਹਿੰਦੇ ਦੋਵੇਂ ਧਿਰਾਂ ਬਰਾਬਰ ਦੀਆਂ ਹੁੰਦੀਆਂ ਨੇ, ਤੇ ਗੱਲ ਪ੍ਰੋਪਰ ਤਰੀਕੇ ਨਾਲ ਸਾਹਮਣੇ ਆਵੇ, ਹੈ ਨਾ ਜੀ।
ਜੀ ਬਿਲਕੁਲ, ਮੈਂ ਤਾਂ ਉਹੀ ਕਹਿ ਰਿਹਾ ਕਿ ਬਈ ਬਿਲਕੁਲ ਜਾਂਚ ਪੜਤਾਲ ਤੁਸੀਂ ਪ੍ਰੋਪਰ ਸਬੂਤ ਰੱਖਦੇ ਨਾ। ਮੈਂ ਜਿਵੇਂ ਕਿਹਾ ਕਿ ਯਾਰ ਕੋਈ ਯਾਤਰਾ ਠੀਕ ਹੈ, ਕਿਸੇ ਨਾਲ ਕੋਈ ਫੈਮਿਲੀ ਰਿਲੇਸ਼ਨ ਆਪਣੇ ਹੋ ਸਕਦੇ ਆ, ਪਰਸਨਲ ਰਿਲੇਸ਼ਨ ਵੀ ਹੋ ਸਕਦੇ ਆ, ਕੋਈ ਵੱਡੀ ਗੱਲ ਨਹੀਂ ਹੈ ਜੀ।
ਹੂੰ ਜੀ ਬਿਲਕੁਲ। ਹੂੰ ਹੂੰ
ਪਰਸਨਲ ਰਿਲੇਸ਼ਨ ਇਹ ਨਹੀਂ ਹੁੰਦਾ ਕੋਈ ਗਲਤ ਰਿਲੇਸ਼ਨ ਹੋਵੇਗਾ।
ਹੂੰ
ਤੁਹਾਡਾ ਕੋਈ ਵੀ ਦੋਸਤ ਹੋ ਸਕਦਾ ਹੈ, ਮੇਲ ਹੋ ਸਕਦਾ, ਫੀਮੇਲ ਹੋ ਸਕਦਾ ਹੈ, ਠੀਕ ਹੈ ਨਾ ਜੀ।
ਜੀ ਬਿਲਕੁਲ। ਹੂੰ
ਤੁਸੀਂ ਵਿਚਾਰਾਂ ਦੇ ਕਹਿ ਲਓ ਕਿ ਨੇੜੂ ਹੋ ਸਕਦੇ ਹੋ,
ਜੀ।
ਠੀਕ ਹੈ ਨਾ। ਤੁਸੀਂ ਕਈ ਵਾਰ ਵਟਾਂਦਰੇ ਵਾਸਤੇ, ਗੋਸ਼ਟੀ ਵਾਸਤੇ ਬੈਠਦੇ ਹੋ, ਜਾਂ ਤੁਹਾਡੇ ਘਰੇ ਆਉਣੀ ਜਾਣੀ ਕਿਸੇ ਦੀ ਹੋ ਜਾਂਦੀ ਹੈ, ਪਰ ਤੁਸੀਂ ਇੱਕ ਜਥੇਦਾਰ ਦੀਆਂ ਯਾਤਰਾਵਾਂ ਤੇ ਸਵਾਲ ਚੁੱਕ ਰਹੇ ਹੋ, ਪਰ ਉਹਨੂੰ ਸਿਰਫ ਇੱਕ ਅੱਧੀ ਪੰਕਤੀ 'ਚ ਸਮੇਟ ਦੇਣਾ।
ਹੂੰ ਹੂੰ ਨੁਕਤਾ ਰੱਖ ਵੀ ਦਿੱਤਾ ਤੇ ਛੱਡ ਵੀ ਦਿੱਤਾ, ਬਸ ਕਲੀਅਰ ਵੀ ਨਹੀਂ ਕੀਤਾ ਨਾ, ਜਿਵੇਂ ਉਹ ਅੰਗੂਠਾ ਜਿਹਾ ਲਾਉਣ ਵਾਲਾ ਕੰਮ ਹੁੰਦਾ।
ਹਾਂਜੀ, ਸਾਡਾ ਇਹੀ ਕੰਸਰਨ ਹੈ ਕਿ ਬਈ ਇਸ ਚੀਜ਼ ਨੂੰ ਥੋੜਾ ਤੁਸੀਂ ਰੱਖਦੇ ਸਬੂਤ ਰੱਖੋ, ਠੀਕ ਹੈ ਜੀ।
ਹੂੰ ਹੂੰ ਜੀ,
ਨਹੀਂ ਤਾਂ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਖੁੱਲ ਕੇ ਆਪਣਾ ਪੱਖ ਰੱਖ ਦੇਣਾ ਚਾਹੀਦਾ ਕਿ ਦੇਖੋ ਜੀ, ਮੈਂ ਜਿਸ ਵੀ ਵਿਦੇਸ਼ ਯਾਤਰਾ ਤੇ ਗਿਆ, ਆ ਮੇਰੀ ਵਿਦੇਸ਼ ਯਾਤਰਾ, ਫਲਾਣਾ ਬੰਦਾ ਮੇਰੇ ਨਾਲ ਸੀਗਾ।
ਪੱਖ ਰੱਖ ਦੇਣਾ ਚਾਹੀਦਾ, ਬਿਲਕੁਲ। ਹੂੰ ਬਿਲਕੁਲ।